ਬਹੁਤ ਔਖਾ ਵੀਰੇ ਸਾਨੂੰ। ਸਾਡੇ ਤੋਂ ਅੱਜ 15 ਦਿਨਾਂ ਅੱਗੇ ਢੋਲੀ ਵੀ ਨਹੀਂ ਭਰਾਈ ਗਈ। ਖਰਚਾ ਤਾਂ ਬਹੁਤ ਵੀਰੇ, ਕਿਸੇ ਕਿਸੇ ਤੋਂ ਲੈ ਕੇ ਲਾਈ ਦੇ, ਕਿਤੇ ਕਿਸੇ ਤੋਂ ਲੈ ਕੇ ਲਾਈ ਦੇ। ਇਹ ਇਹਨਾਂ ਦੇ ਸੱਟ ਵੱਜਣ ਤੋਂ ਪਹਿਲਾਂ ਜਦੋਂ ਮੀਂਹ ਪੈਂਦੇ ਸੀ, ਉਦੋਂ ਇਹਨਾਂ ਨੇ ਫਿਰ ਰੋਕ ਲਾਈ ਵੀ ਸੀ।
ਡਿੱਗਦੀਆਂ ਕੰਧਾਂ ਪਾੜਦੀਆਂ?
ਹਾਂਜੀ, ਇਹ ਕੰਧਾਂ ਉਹ ਸਾਰੀ ਪਾਟੀ ਪਿੱਛੇ ਬਾਹਲੀ ਗਰੀਬੀ ਆ। ਇਹ ਵੀਰੇ ਬਚਪਨ ਤੋਂ ਨਾ ਤਾਂ ਬੋਲਦਾ ਨਾ ਸੁਣਦਾ ਹੈ।
ਇਹਨੂੰ ਕੁਝ ਨਹੀਂ ਪਤਾ ਲੱਗਦਾ?
ਨਾ, ਨਾ ਨਹਾਉਣ ਦਾ ਪਤਾ ਹੈ ਨਾ ਰੋਟੀ ਖਾਣ ਦਾ।
ਤੇ ਟਰੱਕ ਵਿੱਚ ਮੋਟਰਸਾਈਕਲ ਵੱਜ ਗਿਆ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਕੀ ਕਿਵੇਂ ਹੋਇਆ ਕੀ ਨਹੀਂ, ਤੇ ਮੈਨੂੰ ਮਤਲਬ ਡਿੱਗ ਪਿਆ, ਪੁਲਿਸ ਲੈ ਕੇ ਗਏ ਚੱਕ ਕੇ ਫਰੀਦਕੋਟ। ਮੈਨੂੰ ਨਹੀਂ ਪਤਾ ਕਿ ਕਿਵੇਂ ਹੋਏ, ਕੀ ਕੀ ਹੋਇਆ।
ਵੀਰ ਭੱਠੇ ਤੇ ਕੰਮ ਕਰਦਾ ਸੀ। ਕੰਮ ਤੋਂ ਸ਼ਾਮ ਨੂੰ ਵਾਪਸ ਆ ਰਿਹਾ ਸੀ। ਦਿਮਾਗ 'ਚ ਚੱਲ ਰਿਹਾ ਸੀ ਕਿ ਬੱਚੀ ਦੀ ਫੀਸ ਭਰਨੀ ਆ। ਅਧਰੰਗ ਦਾ ਦੌਰਾ ਪੈ ਗਿਆ। ਮੋਟਰਸਾਈਕਲ ਕਿਸੇ ਚੀਜ਼ ਵਿੱਚ ਜਾ ਵੱਜਿਆ। ਫਰੀਦਕੋਟ ਮੈਡੀਕਲ ਦਾਖਲ ਕਰਾ ਦਿੱਤਾ ਗਿਆ। ਇੱਕ ਲੱਤ ਵੀ ਟੁੱਟ ਗਈ। ਹੁਣ ਪਿਛਲੇ 3 ਮਹੀਨਿਆਂ ਤੋਂ ਮੰਜੇ ਤੇ ਹੈ। ਜ਼ਿਲ੍ਹਾ ਮੋਗਾ ਦੇ ਨੇੜਲੇ ਪਿੰਡ ਦਾ ਇਹ ਪਰਿਵਾਰ। ਵੀਰ ਦੇ ਤਿੰਨ ਬੱਚੇ ਆ। ਇੱਕ ਬੇਟਾ ਤਾਂ ਜਮਾਂਦਰੂ ਹੀ, ਨਾ ਉਹਨੂੰ ਸੁਣਦਾ ਨਾ ਉਹ ਬੋਲ ਸਕਦਾ। ਦੋ ਬੱਚੇ ਪੜ੍ਹਦੇ ਆ। ਭੈਣ ਕਹਿੰਦੀ ਵੀ ਸਾਡੇ ਕੋਲੇ ਜੋ ਪੈਸੇ ਸੀ ਉਹ ਅਸੀਂ ਲਾ ਦਿੱਤੇ ਆ, ਹੁਣ ਇਹਦੇ ਇਲਾਜ ਕਰਾਉਣ 'ਚ ਔਖਾ ਹੋਇਆ ਪਿਆ। ਅਸੀਂ ਨੌ ਸੱਸ ਦੋਵੇਂ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ। ਪਿਛਲੇ ਕਮਰਿਆਂ ਦੀ ਹਾਲਤ ਦੇਖੀ ਤਾਂ ਕੰਧਾਂ ਵੀ ਪਾਟੀਆਂ ਹੋਈਆਂ, ਇੱਟਾਂ ਦੀਆਂ ਸਪੂਟਾਂ ਲਾਈਆਂ ਹੋਈਆਂ, ਨਾ ਹੀ ਇਹਨਾਂ ਕੋਲੇ ਰਸੋਈ ਹੈ। ਇਹਨਾਂ ਦੇ ਘਰ ਦੀ ਹਾਲਤ ਨੂੰ ਦੇਖਦੇ ਹੋਏ ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।